ਮਹਾਨ ਵਿਸ਼ਵਾਸ, ਛੋਟਾ ਵਿਸ਼ਵਾਸ, ਮਹਾਨ ਵਿਸ਼ਵਾਸ। ਬਾਈਬਲ ਦੇ ਵਿੱਚ ਲਿਖਿਆ, ਇੱਕ ਸੂਬੇਦਾਰ ਪ੍ਰਭੂ ਦੇ ਕੋਲ ਆਇਆ ਮੱਤੀ 8 ਅਧਿਆਇ 'ਚ, ਤੇ ਸੂਬੇਦਾਰ ਨੇ ਆਣ ਕੇ ਯੀਸ਼ੂ ਨੂੰ ਕਿਹਾ, ਉਹਨੇ ਆਪਣਾ ਸੁਨੇਹਾ ਭੇਜਿਆ, ਉਹਦਾ ਦਾਸ ਮਰ ਰਿਹਾ ਸੀਗਾ। ਜੇ ਮੱਤੀ ਦੀ ਕਿਤਾਬ ਉਹਦੇ 8 ਅਧਿਆਇ ਨੂੰ ਪੜ੍ਹੋ, ਬੜੀ ਇੰਟਰਸਟਿੰਗ ਜਿਹੀ ਸਟੋਰੀ ਹੈ। ਇੱਥੇ ਘਟਨਾ ਹੈ, ਸਟੋਰੀਆਂ ਨਹੀਂ ਆ, ਇਹ ਸੱਚੀਆਂ ਗੱਲਾਂ ਨੇ ਜਿਹੜੀਆਂ ਬਾਈਬਲ ਦੇ ਵਿੱਚ ਲਿਖੀਆਂ ਨੇ। ਇੱਕ ਸੂਬੇਦਾਰ ਪ੍ਰਭੂ ਦੇ ਕੋਲ ਆਇਆ ਤੇ ਉਹਨੂੰ ਆਣ ਕੇ ਕਹਿੰਦਾ, ਪ੍ਰਭੂ ਜੀ, ਮੇਰਾ ਨੌਕਰ ਝੋਲੇ ਦਾ ਮਾਰਿਆ ਘਰ 'ਚ ਵੱਡਾ ਦੁਖੀ ਪਿਆ ਏ। ਤੇ ਪ੍ਰਭੂ ਨੇ ਉਹਨੂੰ ਆਖਿਆ, ਮੈਂ ਆਣ ਕੇ ਉਹਨੂੰ ਚੰਗਾ ਕਰ ਦਿਆਂਗਾ। ਪਰ ਸੂਬੇਦਾਰ ਨੇ ਕਿਹਾ, ਪ੍ਰਭੂ ਜੀ, ਮੈਂ ਇਸ ਯੋਗ ਨਹੀਂ ਤੂੰ ਮੇਰੀ ਛੱਤ ਦੇ ਥੱਲੇ ਆਵੇਂ, ਕਿਉਂਕਿ ਸੂਬੇਦਾਰ ਜਿਹੜਾ ਸੀਗਾ ਉਹ ਯਹੂਦੀ ਨਹੀਂ ਸੀਗਾ, ਤੇ ਯਹੂਦੀ ਲੋਕ ਜੇਕਰ ਕਿਸੇ ਗੈਰ ਯਹੂਦੀ ਦੇ ਘਰ ਜਾਂਦੇ ਸੀਗੇ, ਉਹ ਅਸ਼ੁੱਧ ਹੋ ਜਾਂਦੇ ਸੀਗੇ ਤੇ ਕਿੰਨੇ ਦਿਨਾਂ ਤੱਕ ਉਹ ਅਸ਼ੁੱਧ ਰਹਿੰਦੇ ਸੀਗੇ। ਇਸ ਕਰਕੇ ਸੂਬੇਦਾਰ ਕਹਿੰਦਾ, ਪ੍ਰਭੂ, ਤੂੰ ਮੇਰੇ ਘਰ ਨਾ ਆ, ਮੈਂ ਨਹੀਂ ਚਾਹੁੰਦਾ ਕਿ ਤੂੰ ਅਸ਼ੁੱਧ ਮੰਨਿਆ ਜਾਵੇਂ ਤੇ ਤੂੰ ਇਹ ਕੰਮ ਨਾ ਕਰ ਸਕੇ ਜਿਹੜਾ ਕੰਮ ਤੂੰ ਕਰ ਰਿਹਾ ਹੈ। ਤੇ ਉਹਨੇ ਇੱਕ ਗੱਲ ਕਹੀ, ਕਹਿੰਦਾ, ਪ੍ਰਭੂ ਜੀ, ਤੂੰ ਕੱਲਾ ਬਚਨ ਹੀ ਕਰ ਦੇ, ਮੇਰਾ ਨੌਕਰ ਚੰਗਾ ਹੋ ਜਾਣਾ। ਕਹਿੰਦਾ, ਕੱਲਾ ਪ੍ਰਭੂ ਜੀ ਬਚਨ ਹੀ ਕਰ ਦੇ, just say a word and my servant will be healed. ਤੇ ਪ੍ਰਭੂ ਯੀਸ਼ੂ ਨੇ ਉਹਦੀ ਗੱਲ ਸੁਣ ਕੇ ਜਿਹੜੇ ਪ੍ਰਭੂ ਦੇ ਮਗਰ ਆਉਂਦੇ ਸੀ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਆਖਦਾ ਕਿ ਇਜ਼ਰਾਈਲ 'ਚ ਵੀ ਐਡਾ ਮਹਾਨ ਵਿਸ਼ਵਾਸ ਮੈਂ ਕਿਸੇ 'ਚ ਨਹੀਂ ਵੇਖਿਆ ਹੈ। I haven't found such a great faith with anyone in Israel. ਮੈਂ ਇਜ਼ਰਾਈਲ 'ਚ ਵੀ ਐਡਾ ਮਹਾਨ ਵਿਸ਼ਵਾਸ ਕਿਸੇ 'ਚ ਨਹੀਂ ਵੇਖਿਆ ਹੈ। ਤੁਹਾਨੂੰ ਪਤਾ ਹੈ ਉਹਦੇ ਵਿਸ਼ਵਾਸ ਦਾ ਭੇਤ ਕੀ ਸੀਗਾ? ਉਹਦੇ ਵਿਸ਼ਵਾਸ ਦਾ ਭੇਤ ਸੀਗਾ, ਉਹ ਜਾਣਦਾ ਸੀ ਕਿ ਯੀਸ਼ੂ ਮਸੀਹ ਦਾ ਅਧਿਕਾਰ ਕੀ ਹੈ। ਉਹ ਜਾਣਦਾ ਸੀ ਕਿ ਯੀਸ਼ੂ ਮਸੀਹ ਬਿਮਾਰੀਆਂ ਦੇ ਉੱਤੇ ਆ। ਉਹ ਜਾਣਦਾ ਸੀ ਯੀਸ਼ੂ ਮਸੀਹ ਦੁਸ਼ਟ ਆਤਮਾਵਾਂ ਦੇ ਉੱਤੇ ਆ। ਉਹ ਜਾਣਦਾ ਸੀ ਕਿ ਯੀਸ਼ੂ ਦੇ ਕੋਲ ਅਧਿਕਾਰ ਏ ਕੁਦਰਤ ਦੇ ਉੱਤੇ ਵੀ। ਉਹ ਜਾਣਦਾ ਸੀ ਕਿ ਯੀਸ਼ੂ ਦੇ ਕੋਲ ਮੌਤ ਤੇ ਵੀ ਅਖਤਿਆਰ ਏ। ਤੇ ਇਸ ਗੱਲ ਨੇ ਉਹਦੇ ਵਿਸ਼ਵਾਸ ਨੂੰ ਵੱਡਾ ਬਣਾ ਦਿੱਤਾ। ਕੀ ਤੁਸੀਂ ਜਾਣਦੇ ਹੋ ਤੁਹਾਡੇ ਯੀਸ਼ੂ ਦੇ ਕੋਲ ਕਿਹੜਾ ਅਧਿਕਾਰ ਏ? ਜੇ ਤੁਸੀਂ ਜਾਣਦੇ ਹੋ, ਯੀਸ਼ੂ ਕਹਿੰਦਾ ਹੈ ਤੇਰਾ ਵਿਸ਼ਵਾਸ ਬੜਾ ਮਹਾਨ ਹੈ। ਹਾਲੇਲੂਇਆ।
ਫੇਰ ਬਾਈਬਲ ਦੇ ਵਿੱਚ ਇੱਕ ਕਨਾਨੀ ਔਰਤ ਆਉਂਦੀ ਹੈ ਮਤੀ 15 ਅਧਿਆਏ ਦੇ ਵਿੱਚ, ਤੇ ਆਣ ਕੇ ਪ੍ਰਭੂ ਦੇ ਅੱਗੇ ਬੇਨਤੀ ਕਰਦੀ, ਮੇਰੀ ਲੜਕੀ ਨੂੰ ਛੂ ਲੈ, ਮੇਰੀ ਲੜਕੀ ਨੂੰ ਚੰਗਿਆਂ ਕਰ ਦੇ। ਤੇ ਪ੍ਰਭੂ ਜੀ ਇੱਕ ਬੜੀ ਅਜੀਬ ਜੀ ਗੱਲ ਕਹਿੰਦੇ ਨੇ ਕਿ ਮੈਂ ਬੱਚਿਆਂ ਦੀ ਰੋਟੀ ਕਤੂਰਿਆਂ ਦੇ ਅੱਗੇ ਕਿਵੇਂ ਪਾ ਸਕਦਾ? ਤੇ ਉਹ ਕਹਿੰਦੀ, ਪ੍ਰਭੂ ਜੀ ਕਤੂਰੇ ਵੀ ਤੇ ਜਿਹੜੇ ਮੇਜ਼ ਤੋਂ ਟੁਕੜੇ ਡਿੱਗਦੇ ਨੇ ਉਹਨਾਂ ਨੂੰ ਖਾ ਕੇ ਪਲਦੇ ਨੇ। ਤੇ ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਕਹਿੰਦੇ ਮਤੀ 15 ਦੀ 28 ਦੇ ਵਿੱਚ, O woman, your faith is great. ਹੇ ਔਰਤ, ਤੇਰਾ ਵਿਸ਼ਵਾਸ ਮਹਾਨ ਏ। ਕਹਿੰਦਾ ਮੈਂ ਬੱਚਿਆਂ ਦੀ ਰੋਟੀ ਕਤੂਰਿਆਂ ਅੱਗੇ ਕਿੱਦਾਂ ਪਾ ਸਕਦਾ? ਤੇ ਔਰਤ ਦੀ ਹਲੀਮੀ ਵੇਖੋ, ਉਹ ਕਹਿੰਦੀ, ਪ੍ਰਭੂ ਕੁੱਤੇ ਵੀ ਤੇ ਤੇਰੀ ਮੇਜ਼ ਦੇ ਵਿੱਚੋਂ ਹੀ ਖਾਂਦੇ ਆ। ਹਾਲੇਲੂਇਆ। ਉਹਦੀ ਹਲੀਮੀ ਦੇ ਕਾਰਨ, ਉਹਦੇ ਨੀਵੇਂ ਦਿਲ ਦੇ ਕਾਰਨ, ਉਹਦੇ ਅੰਦਰ ਦੀ ਡੈਸਪਰੇਸ਼ਨ ਦੇ ਕਾਰਨ। ਤੇ ਉਹਦੀ ਡੈਸਪਰੇਸ਼ਨ ਕੀ ਸੀਗੀ ਵੀਰ ਜੀ? ਉਹਨੂੰ ਪਤਾ ਸੀਗਾ ਜੇ ਯੀਸ਼ੂ ਚੰਗਾ ਨਾ ਕਰ ਪਾਇਆ, ਮੇਰੀ ਕੁੜੀ ਚੰਗੀ ਨਹੀਂ ਹੋ ਸਕਦੀ ਏ। ਟੁੱਟੀ ਪਈ ਸੀਗੀ ਅੰਦਰੋਂ। ਆਖਰੀ ਉਮੀਦ ਸੀਗੀ ਯਿਸੂ, ਹਲੀਮ ਸੀਗੀ, ਅੱਖਾਂ ਉਹਦੀਆਂ ਉਹਦੇ ਤੇ ਲੱਗੀਆਂ ਸੀ। ਜਿਵੇਂ ਬਾਈਬਲ ਦੇ ਵਿੱਚ ਲਿਖਿਆ, ਜਿਵੇਂ ਨੌਕਰ ਮਾਲਕ ਦੀ ਵੱਲ ਤੱਕਦਾ ਏ ਉਹਦੇ ਹੱਥਾਂ ਦੀ ਵੱਲ, ਜਿਵੇਂ ਨੌਕਰਾਣੀ ਦੀਆਂ ਅੱਖਾਂ ਉਹਦੀ ਮਾਲਕਣ ਦੇ ਹੱਥ ਵੱਲ ਲੱਗੀਆਂ ਨੇ, ਪ੍ਰਭੂ ਏਦਾਂ ਸਾਡੀਆਂ ਅੱਖਾਂ ਤੇਰੇ ਤੇ ਲੱਗੀਆਂ ਨੇ। ਮੈਨੂੰ ਪਤਾ ਮੇਰੀ ਮਦਦ ਨਾ ਤੇ ਨਿਸ਼ਾਨ ਸਿੰਘ ਕੋਲੋਂ ਆਉਣੀ ਹੈ ਤੇ ਨਾ ਹੀ ਕੋਈ ਚਰਚ 'ਚ ਇਹੋ ਜਿਹਾ ਬੰਦਾ ਬੈਠਾ ਜਿਹਦੇ ਤੋਂ ਮੇਰੀ ਮਦਦ ਆਉਣੀ ਹੈ, ਨਾ ਹੀ ਮੇਰੀ ਮਦਦ ਆ ਜਿਹੜੇ ਬਾਹਰ ਦੋ ਵੱਡੇ ਵੱਡੇ ਬੋਰਡ ਲੱਗੇ ਆ ਮੇਰੇ ਬਿਜ਼ਨਸਾਂ ਦੇ, ਉਹਦੇ ਤੋਂ ਆਉਣੀ ਹੈ। ਮੇਰੀ ਮਦਦ ਕੇਵਲ ਇੱਕੋ ਹੀ ਥਾਂ ਤੋਂ ਆਉਂਦੀ ਏ ਤੇ ਉਹ ਥਾਂ ਏ ਯਹੋਵਾ ਤੋਂ, ਕਿਉਂਕਿ ਯਹੋਵਾ ਹੀ ਏ ਜਿਹੜਾ ਸਾਨੂੰ ਧਨ ਕਮਾਉਣ ਦੀ ਸ਼ਕਤੀ ਦਿੰਦਾ, ਯਹੋਵਾ ਹੀ ਏ ਜਿਹੜਾ ਸਾਡੇ ਅੰਦਰ ਸਾਹ ਪਾਉਂਦਾ, ਯਹੋਵਾ ਹੀ ਏ ਜਿਹੜਾ ਸਾਨੂੰ ਜੀਂਦਿਆਂ ਦੀ ਧਰਤੀ ਤੇ ਰੱਖਦਾ, ਯਹੋਵਾ ਹੀ ਏ ਜਿਹਦੇ ਤੋਂ ਸਾਡੀ ਮਦਦ ਆਉਂਦੀ ਏ। ਤੇ ਜਦੋਂ ਬੰਦਾ ਹਲੀਮ ਹੁੰਦਾ, ਯੀਸ਼ੂ ਨੇ ਕਿਹਾ ਧੰਨ ਨੇ ਉਹ ਜਿਹੜੇ ਹਲੀਮ ਨੇ, ਕਿਉਂਕਿ ਉਹ ਧਰਤੀ ਦੇ ਵਾਰਸ ਹੋਣਗੇ।
ਹਾਲੇਲੂਇਆ। ਜਿਹੜੇ ਲੋਕ ਹਲੀਮ ਹੋ ਜਾਂਦੇ ਆ, ਟੁੱਟ ਜਾਂਦੇ ਇਸ ਔਰਤ ਦੀ ਤਰ੍ਹਾਂ, ਯਿਸੂ ਜੀ ਉਹਨਾਂ ਨੂੰ ਕਹਿੰਦਾ, ਮਹਾਨ ਏ ਤੇਰਾ ਵਿਸ਼ਵਾਸ, ਤੂੰ ਜੋ ਚਾਹੁੰਦੀ ਏ ਤੇਰੇ ਲਈ ਉਹ ਹੋ ਜਾਏਗਾ। ਹਾਲੇਲੂਇਆ। ਪਹਿਲੀ ਸਟੇਜ ਹੈ ਛੋਟਾ ਵਿਸ਼ਵਾਸ, ਦੂਜੀ ਸਟੇਜ ਹੈ ਮਹਾਨ ਵਿਸ਼ਵਾਸ।